ਪਿਆਰੇ ਦੋਸਤੋ, ਅਨਿਯਮਤ ਪਹੁੰਚ ਭਾਵ ਰੈਂਡਮ ਐਕਸੈਸ ਮੈਮਰੀ, ਜਿਸ ਨੂੰ ਆਮ ਤੌਰ ਤੇ ਰੈਮ ਕਿਹਾ ਜਾਂਦਾ ਹੈ, ਦੇ ਇਸ ਲੈਕਚਰ ਵਿੱਚ ਤੁਹਾਡਾ ਸਵਾਗਤ ਹੈ। ਪਿਛਲੇ ਲੈਕਚਰ ਵਿੱਚ ਅਸੀਂ ਇਹ ਸਮਝਿਆ ਸੀ ਕਿ ਮੈਮਰੀ ਕਿਸੇ ਵੀ ਡਿਜੀਟਲ ਸਿਸਟਮ ਦਾ ਇੱਕ ਮਹੱਤਵਪੂਰਨ ਹਿੱਸਾ ਹੁੰਦੀ ਹੈ, ਕਿਉਂਕਿ ਇਹ ਡਾਟਾ ਅਤੇ ਨਿਰਦੇਸ਼ਾਂ ਨੂੰ ਸਟੋਰ ਕਰਦੀ ਹੈ, ਜੋ ਕਿ ਇੱਕ ਸਿਸਟਮ ਨੂੰ ਵੱਖ-ਵੱਖ ਕੰਮ ਕਰਨ ਵਿੱਚ ਮਦਦ ਕਰਦੇ ਹਨ। ਅਸੀਂ ਪਿਛਲੇ ਲੈਕਚਰ ਵਿੱਚ ਸੈਮੀਕੰਡਕਟਰ ਮੈਮਰੀਜ਼ ਦੇ ਵਰਗੀਕਰਨ ਬਾਰੇ ਚਰਚਾ ਵੀ ਕੀਤੀ ਸੀ। ਇਸ ਲੈਕਚਰ ਵਿੱਚ ਅਸੀਂ ਰੈਮ ਬਾਰੇ ਚਰਚਾ ਕਰਾਂਗੇ, ਜੋ ਕਿ ਡਿਜੀਟਲ ਸਿਸਟਮਾਂ ਵਿੱਚ ਵਰਤੀਆਂ ਜਾਂਦੀਆਂ ਸਭ ਤੋਂ ਮਹੱਤਵਪੂਰਨ ਮੈਮਰੀਜ਼ ਵਿੱਚੋਂ ਇੱਕ ਹੈ। ਰੈਮ ਨੂੰ ਰੀਡ ਰਾਈਟ ਮੈਮਰੀ ਵੀ ਕਿਹਾ ਜਾਂਦਾ ਹੈ, ਕਿਉਂਕਿ ਅਸੀਂ ਇਸ ਵਿੱਚ ਡਾਟਾ ਲਿਖ ਸਕਦੇ ਹਾਂ, ਯਾਨੀ ਕਿ ਸਟੋਰ ਕਰ ਸਕਦੇ ਹਾਂ, ਅਤੇ ਲੋੜ ਅਨੁਸਾਰ ਮੁੜ ਪ੍ਰਾਪਤ, ਯਾਨੀ ਕਿ ਰੀਡ ਕਰ ਸਕਦੇ ਹਾਂ। ਇਹ ਵਿਸ਼ੇਸ਼ਤਾ ਰੈਮ ਨੂੰ ਰੀਡ ਓਨਲੀ ਮੈਮਰੀ ਭਾਵ ਰੋਮ ਤੋਂ ਵੱਖਰਾ ਬਣਾਉਂਦੀ ਹੈ, ਜਿਸ ਵਿੱਚ ਡਾਟਾ ਸਥਾਈ ਤੌਰ ਤੇ ਸਟੋਰ ਕੀਤਾ ਜਾਂਦਾ ਹੈ ਅਤੇ ਆਸਾਨੀ ਨਾਲ ਬਦਲਿਆ ਨਹੀਂ ਜਾ ਸਕਦਾ। ਰੈਮ ਇੱਕ ਅਸਥਿਰ ਭਾਵ ਵੋਲੇਟਾਈਲ ਮੈਮਰੀ ਹੈ, ਜਿਸ ਦਾ ਅਰਥ ਹੈ ਕਿ ਇਹ ਸਿਰਫ ਉਦੋਂ ਤੱਕ ਹੀ ਡਾਟਾ ਸਟੋਰ ਕਰ ਸਕਦੀ ਹੈ ਜਦੋਂ ਤੱਕ ਇਸ ਨੂੰ ਬਿਜਲੀ ਮਿਲਦੀ ਰਹਿੰਦੀ ਹੈ। ਜਦੋਂ ਬਿਜਲੀ ਬੰਦ ਹੋ ਜਾਂਦੀ ਹੈ, ਤਾਂ ਇਸ ਵਿੱਚ ਸਟੋਰ ਕੀਤਾ ਗਿਆ ਸਾਰਾ ਡਾਟਾ ਖਤਮ ਹੋ ਜਾਂਦਾ ਹੈ। ਇਹ ਵਿਸ਼ੇਸ਼ਤਾ ਰੈਮ ਨੂੰ ਕੰਪਿਊਟਰਾਂ, ਮਾਈਕਰੋਕੰਟਰੋਲਰਾਂ ਅਤੇ ਹੋਰ ਡਿਜੀਟਲ ਡਿਵਾਈਸਸ ਵਿੱਚ ਅਸਥਾਈ ਡਾਟਾ ਸੰਭਾਲਣ ਲਈ ਢੁਕਵਾਂ ਬਣਾਉਂਦੀ ਹੈ। ਰੈਂਡਮ ਐਕਸੈਸ ਮੈਮਰੀ ਦਾ ਨਾਮ ਇਸ ਵਿੱਚ ਡਾਟਾ ਨੂੰ ਸਟੋਰ ਕਰਨ ਅਤੇ ਐਕਸੈਸ ਕਰਨ ਦੇ ਢੰਗ ਤੋਂ ਆਇਆ ਹੈ। ਰੈਮ ਵਿੱਚ ਹਰ ਮੈਮਰੀ ਲੋਕੇਸ਼ਨ ਦਾ ਇੱਕ ਵੱਖਰਾ ਐਡਰੈਸ ਹੁੰਦਾ ਹੈ ਅਤੇ ਪ੍ਰੋਸੈਸਰ ਮੈਮਰੀ ਵਿੱਚ ਕਿਸੇ ਵੀ ਲੋਕੇਸ਼ਨ ਨੂੰ ਤੁਰੰਤ ਅਤੇ ਸਿੱਧਾ ਐਕਸੈਸ ਕਰ ਸਕਦਾ ਹੈ। ਇਹ ਕ੍ਰਮਵਾਰ ਭਾਵ ਸੀਕੁਐਂਸ਼ੀਅਲ ਮੈਮਰੀ ਤੋਂ ਵੱਖਰੀ ਹੈ, ਜਿਸ ਵਿੱਚ ਡਾਟਾ ਨੂੰ ਇੱਕ ਨਿਸ਼ਚਿਤ ਕ੍ਰਮ ਵਿੱਚ ਹੀ ਐਕਸੈਸ ਕਰਨਾ ਪੈਂਦਾ ਹੈ, ਜਿਸ ਵਿੱਚ ਵਧੇਰੇ ਸਮਾਂ ਲੱਗਦਾ ਹੈ। ਤੇਜ਼ ਅਤੇ ਸਿੱਧੇ ਐਕਸੈਸ ਕਰਨ ਦੀ ਇਸ ਵਿਸ਼ੇਸ਼ਤਾ ਕਰਕੇ ਰੈਮ ਨੂੰ ਰੀਅਲ ਟਾਈਮ ਐਪਲੀਕੇਸ਼ਨਾਂ, ਜਿਵੇਂ ਕਿ ਸਾਫਟਵੇਅਰ ਚਲਾਉਣਾ, ਡਾਟਾ ਪ੍ਰੋਸੈਸ ਕਰਨਾ ਅਤੇ ਗਣਨਾਵਾਂ ਕਰਨੀਆਂ ਵਿੱਚ ਵਿਆਪਕ ਤੌਰ ਤੇ ਵਰਤਿਆ ਜਾਂਦਾ ਹੈ। ਹੁਣ ਆਓ ਰੈਮ ਦੇ ਵਰਗੀਕਰਨ ਨੂੰ ਵੇਖੀਏ। ਰੈਮ ਨੂੰ ਮੁੱਖ ਤੌਰ ਤੇ ਦੋ ਕਿਸਮਾਂ ਵਿੱਚ ਵੰਡਿਆ ਜਾਂਦਾ ਹੈ। ਪਹਿਲੀ ਕਿਸਮ ਸਟੈਟਿਕ ਰੈਮ ਜਾਂ ਐੱਸ-ਰੈਮ ਹੈ ਅਤੇ ਦੂਜੀ ਕਿਸਮ ਡਾਇਨਮਿਕ ਰੈਮ ਜਾਂ DRAM ਹੈ। ਇਹਨਾਂ ਦੋਵਾਂ ਵਿੱਚ ਮੁੱਖ ਅੰਤਰ ਇਹਨਾਂ ਦੇ ਅੰਦਰੂਨੀ ਢਾਂਚੇ ਅਤੇ ਇਹਨਾਂ ਦੁਆਰਾ ਡਾਟਾ ਨੂੰ ਸਟੋਰ ਕਰਨ ਦੇ ਤਰੀਕੇ ਵਿੱਚ ਹੈ। ਇਸ ਲੈਕਚਰ ਵਿੱਚ ਅਸੀਂ ਸਟੈਟਿਕ ਰੈਮ ਦੇ ਸੰਕਲਪ ਨੂੰ ਵਿਸਥਾਰ ਵਿੱਚ ਸਮਝਾਂਗੇ।
ਸਟੈਟਿਕ ਰੈਮ ਜਾਂ SRAM ਇੱਕ ਤਰ੍ਹਾਂ ਦੀ ਸੈਮੀਕੰਡਕਟਰ ਮੈਮਰੀ ਹੈ, ਜੋ ਕਿ ਬਿਜਲੀ ਮਿਲਣ ਤੱਕ ਡਾਟਾ ਸਟੋਰ ਰੱਖਦੀ ਹੈ। ਡਾਇਨਾਮਿਕ ਰੈਮ ਦੇ ਉਲਟ, ਜਿਸ ਨੂੰ ਲਗਾਤਾਰ ਰਿਫਰੈਸ਼ ਕਰਨ ਦੀ ਲੋੜ ਹੁੰਦੀ ਹੈ, SRAM ਨੂੰ ਕਿਸੇ ਵੀ ਰਿਫਰੈਸ਼ ਸਾਈਕਲ ਦੀ ਜ਼ਰੂਰਤ ਨਹੀਂ ਪੈਂਦੀ। ਇਹ ਵਿਸ਼ੇਸ਼ਤਾ ਇਸ ਨੂੰ ਉੱਚ ਗਤੀ ਵਾਲੀਆਂ ਕਾਰਵਾਈਆਂ ਲਈ ਤੇਜ਼ ਅਤੇ ਵੱਧ ਪ੍ਰਭਾਵਸ਼ਾਲੀ ਬਣਾਉਂਦੀ ਹੈ। ਹਾਲਾਂਕਿ SRAM ਵਿੱਚ ਹਰ ਮੈਮਰੀ ਸੈੱਲ ਲਈ ਵੱਧ ਟਰਾਂਜ਼ਿਸਟਰਾਂ ਦੀ ਲੋੜ ਹੁੰਦੀ ਹੈ, ਜਿਸ ਕਰਕੇ ਇਹ ਆਕਾਰ ਵਿੱਚ ਵੱਡੀ ਅਤੇ DRAM ਦੇ ਮੁਕਾਬਲੇ ਕੁਝ ਮਹਿੰਗੀ ਹੁੰਦੀ ਹੈ। ਇਸ ਦੀ ਗਤੀ ਅਤੇ ਭਰੋਸੇਯੋਗਤਾ ਕਰਕੇ SRAM ਨੂੰ ਕੈਸ਼ ਮੈਮਰੀ, ਉੱਚ ਕਾਰਗੁਜ਼ਾਰੀ ਵਾਲੇ ਕੰਪਿਊਟਿੰਗ ਸਿਸਟਮਾਂ ਅਤੇ ਐਮਬੈਡਡ ਸਿਸਟਮਾਂ ਵਿੱਚ ਵਿਆਪਕ ਤੌਰ 'ਤੇ ਵਰਤਿਆ ਜਾਂਦਾ ਹੈ। SRAM ਕਿਸ ਤਰ੍ਹਾਂ ਕੰਮ ਕਰਦੀ ਹੈ, ਇਹ ਸਮਝਣ ਲਈ ਆਓ ਸਭ ਤੋਂ ਪਹਿਲਾਂ ਇਸ ਦੀ ਮੁੱਢਲੀ ਬਣਤਰ ਨੂੰ ਵੇਖੀਏ। ਇੱਕ SRAM memory chip ਵਿੱਚ ਕਈ ਮੈਮਰੀ ਸੈੱਲ ਹੁੰਦੇ ਹਨ, ਜੋ ਕਿ ਕਤਾਰਾਂ ਅਤੇ ਕਾਲਮਾਂ, ਭਾਵ ਰੋਜ਼ ਅਤੇ ਕਾਲਮਸ ਵਿੱਚ ਤਰਤੀਬ ਕੀਤੇ ਹੁੰਦੇ ਹਨ। ਹਰ ਮੈਮਰੀ ਸੈੱਲ ਇੱਕ ਬਿਟ ਡਾਟਾ ਸਟੋਰ ਕਰਨ ਦੇ ਸਮਰੱਥ ਹੁੰਦਾ ਹੈ, ਜੋ ਕਿ ਜਾਂ ਤਾਂ 0 ਹੋ ਸਕਦਾ ਹੈ ਜਾਂ 1। ਮੈਮਰੀ ਸੈੱਲ ਐਡਰੈਸ ਲਾਈਨਾਂ, ਡਾਟਾ ਲਾਈਨਾਂ ਅਤੇ ਕੰਟਰੋਲ ਸਿਗਨਲਾਂ ਨਾਲ ਜੁੜੇ ਹੁੰਦੇ ਹਨ, ਜੋ ਕਿ ਖਾਸ ਮੈਮਰੀ ਲੋਕੇਸ਼ਨ ਦੀ ਚੋਣ ਅਤੇ ਐਕਸੈਸ ਕਰਨ ਵਿੱਚ ਮਦਦ ਕਰਦੀਆਂ ਹਨ। ਹਰ SRAM memory cell ਇੱਕ ਛੋਟੇ ਸਰਕਿਟ ਦੀ ਵਰਤੋਂ ਕਰਕੇ ਬਣਾਇਆ ਜਾਂਦਾ ਹੈ, ਜੋ ਕਿ ਡਾਟਾ ਨੂੰ ਬਿਨਾਂ ਲਗਾਤਾਰ ਰਿਫਰੈਸ਼ ਕਰਨ ਦੀ ਲੋੜ ਤੋਂ ਸੰਭਾਲੀ ਰੱਖਦਾ ਹੈ। ਜਦੋਂ ਕਿਸੇ ਮੈਮਰੀ ਲੋਕੇਸ਼ਨ ਨੂੰ ਐਕਸੈਸ ਕੀਤਾ ਜਾਂਦਾ ਹੈ, ਤਾਂ ਸਟੋਰ ਕੀਤਾ ਗਿਆ ਡਾਟਾ ਜਾਂ ਤਾਂ ਰੀਡ ਕੀਤਾ ਜਾਂਦਾ ਹੈ ਜਾਂ ਫਿਰ ਅਪਡੇਟ ਕੀਤਾ ਜਾਂਦਾ ਹੈ। ਹੁਣ ਆਓ SRAM ਦੀਆਂ ਮੁੱਖ ਵਿਸ਼ੇਸ਼ਤਾਵਾਂ ਬਾਰੇ ਗੱਲ ਕਰੀਏ। ਪਹਿਲੀ ਵਿਸ਼ੇਸ਼ਤਾ ਗਤੀ ਹੈ। ਕਿਉਂਕਿ SRAM ਸਿੱਧਾ ਕਿਸੇ ਵੀ ਮੈਮਰੀ ਲੋਕੇਸ਼ਨ ਨੂੰ ਐਕਸੈਸ ਕਰਨ ਦੀ ਸਹੂਲਤ ਦਿੰਦੀ ਹੈ, ਇਸ ਕਰਕੇ ਇਹ ਤੇਜ਼ ਡਾਟਾ ਪ੍ਰਾਪਤੀ ਯਕੀਨੀ ਬਣਾਉਂਦੀ ਹੈ, ਜੋ ਇਸ ਨੂੰ ਉੱਚ ਗਤੀ ਵਾਲੀਆਂ ਐਪਲੀਕੇਸ਼ਨਾਂ, ਜਿਵੇਂ ਕਿ ਕੰਪਿਊਟਰਾਂ ਵਿੱਚ ਕੈਸ਼ ਮੈਮਰੀ ਲਈ ਢੁਕਵਾਂ ਬਣਾਉਂਦੀ ਹੈ। ਦੂਸਰੀ ਵਿਸ਼ੇਸ਼ਤਾ ਬਿਜਲੀ ਦੀ ਖਪਤ ਹੈ। ਹਾਲਾਂਕਿ SROM ਚੱਲਦੇ ਸਮੇਂ ਘੱਟ ਪਾਵਰ ਵਰਤਦੀ ਹੈ, ਪਰ ਡਾਟਾ ਸੰਭਾਲਣ ਲਈ ਇਸ ਨੂੰ ਲਗਾਤਾਰ ਬਿਜਲੀ ਦੀ ਲੋੜ ਹੁੰਦੀ ਹੈ। ਤੀਸਰੀ ਵਿਸ਼ੇਸ਼ਤਾ ਲਾਗਤ ਹੈ। ਇਸ ਦੇ ਗੁੰਝਲਦਾਰ ਅੰਦਰੂਨੀ ਢਾਂਚੇ ਅਤੇ ਪ੍ਰਤੀ ਮੈਮਰੀ ਸੈੱਲ ਵਿੱਚ ਟਰਾਂਜ਼ਿਸਟਰਾਂ ਦੀ ਵੱਧ ਗਿਣਤੀ ਦੇ ਕਾਰਨ SRAM DRAM ਦੇ ਮੁਕਾਬਲੇ ਕੁਝ ਮਹਿੰਗੀ ਹੁੰਦੀ ਹੈ। ਹੁਣ ਆਓ ਅੱਗੇ ਵਧੀਏ ਅਤੇ ਬੇਸਿਕ SRAM cell ਤਕਨੀਕਾਂ ਨੂੰ ਵਿਸਥਾਰ ਵਿੱਚ ਸਮਝੀਏ। SRAM memory cell ਇੱਕ SRAM chip ਦਾ ਮੂਲ ਨਿਰਮਾਣ ਬਲਾਕ ਹੁੰਦਾ ਹੈ। SRAM cell ਦੀ ਬਣਤਰ ਇਸ ਦੀ ਗਤੀ, ਬਿਜਲੀ ਦੀ ਖਪਤ ਅਤੇ ਸਥਿਰਤਾ ਨੂੰ ਨਿਰਧਾਰਿਤ ਕਰਦੀ ਹੈ। SRAM ਸੈੱਲਾਂ ਲਈ ਸਭ ਤੋਂ ਆਮ ਤੌਰ 'ਤੇ ਵਰਤੀਆਂ ਜਾਣ ਵਾਲੀਆਂ ਤਕਨੀਕਾਂ ਬਾਈਪੋਲਰ ਰੈਮ ਸੈੱਲ ਅਤੇ MOS ਰੈਮ ਸੈੱਲ ਹਨ। ਬਾਈਪੋਲਰ ਰੈਮ ਸੈੱਲ SRAM ਤਕਨੀਕ ਦੇ ਸਭ ਤੋਂ ਸ਼ੁਰੂਆਤੀ ਰੂਪਾਂ ਵਿੱਚੋਂ ਇੱਕ ਹੈ। ਇਹ ਬਾਈਪੋਲਰ ਜੰਕਸ਼ਨ ਟਰਾਂਜ਼ਿਸਟਰਾਂ, ਭਾਵ BJTs ਦੀ ਵਰਤੋਂ ਕਰਕੇ ਬਣਾਇਆ ਜਾਂਦਾ ਹੈ, ਜੋ ਕਿ ਡਾਟਾ ਨੂੰ ਸਟੋਰ ਕਰਨ ਅਤੇ ਬਰਕਰਾਰ ਰੱਖਣ ਲਈ ਵਰਤੇ ਜਾਂਦੇ ਹਨ।
ਇਹ ਟਰਾਂਜ਼ਿਸਟਰ ਆਪਣੀ ਔਨ ਅਤੇ ਆਫ ਸਥਿਤੀਆਂ ਦੇ ਵਿਚਕਾਰ ਬਦਲ ਕੇ ਕੰਮ ਕਰਦੇ ਹਨ, ਜੋ ਬਾਈਨਰੀ ਮੁੱਲਾਂ ਨੂੰ ਦਰਸਾਉਂਦੇ ਹਨ। ਬਾਈਪੋਲਰ SRAM cell ਦਾ ਮੁੱਖ ਹਿੱਸਾ ਇੱਕ ਬਾਈਸਟੇਬਲ ਸਰਕਟ ਹੁੰਦਾ ਹੈ, ਜੋ ਕਿ ਇੱਕ ਲੈਚ ਜਾਂ ਫਲਿੱਪ-ਫਲੌਪ ਵਾਂਗ ਕੰਮ ਕਰਦਾ ਹੈ ਅਤੇ ਡਾਟਾ ਨੂੰ ਤਦ ਤੱਕ ਸੰਭਾਲੀ ਰੱਖਦਾ ਹੈ ਜਦ ਤੱਕ ਇਹ ਬਦਲਿਆ ਨਾ ਜਾਵੇ। ਇਸ ਦੀ ਤੇਜ਼ ਸਵਿਚਿੰਗ ਸਮਰੱਥਾ ਬਾਈਪੋਲਰ SRAM ਨੂੰ ਬਹੁਤ ਉੱਚ ਗਤੀ ਵਾਲਾ ਬਣਾ ਦਿੰਦੀ ਹੈ। BJTs ਨੂੰ ਆਪਣੀ ਸਥਿਤੀ ਬਰਕਰਾਰ ਰੱਖਣ ਲਈ ਲਗਾਤਾਰ ਕਰੰਟ ਦੇ ਪ੍ਰਵਾਹ ਦੀ ਲੋੜ ਹੁੰਦੀ ਹੈ, ਜਿਸ ਕਾਰਨ ਇਹ ਬਹੁਤ ਵੱਧ ਪਾਵਰ ਖਪਤ ਕਰਦੇ ਹਨ। ਜ਼ਿਆਦਾ ਬਿਜਲੀ ਦੀ ਖਪਤ ਅਤੇ ਗੁੰਝਲਦਾਰ ਡਿਜ਼ਾਈਨ ਦੇ ਕਾਰਨ ਆਧੁਨਿਕ ਸਿਸਟਮਾਂ ਵਿੱਚ ਬਾਈਪੋਲਰ SRAM ਦੀ ਵਰਤੋਂ ਘੱਟ ਹੀ ਕੀਤੀ ਜਾਂਦੀ ਹੈ। ਇਹ ਮੁੱਖ ਤੌਰ 'ਤੇ ਸ਼ੁਰੂਆਤੀ ਉੱਚ ਗਤੀ ਵਾਲੀਆਂ ਕੰਪਿਊਟਿੰਗ ਐਪਲੀਕੇਸ਼ਨਾਂ, ਜਿਵੇਂ ਕਿ ਪ੍ਰੋਸੈਸਰਾਂ ਦੀ ਕੈਸ਼ ਮੈਮੋਰੀ ਵਿੱਚ ਵਰਤੀ ਜਾਂਦੀ ਸੀ। MOS ਭਾਵ MOS RAM cell ਆਧੁਨਿਕ SRAM ਚਿੱਪਾਂ ਵਿੱਚ ਸਭ ਤੋਂ ਵੱਧ ਵਰਤੀ ਜਾਣ ਵਾਲੀ ਤਕਨਾਲੋਜੀ ਹੈ। ਬਾਈਪੋਲਰ SRAM ਵਾਂਗ MOS SRAM cell ਵੀ ਡਾਟਾ ਸੰਭਾਲਣ ਲਈ ਇੱਕ ਬਾਈਸਟੇਬਲ ਸਰਕਟ ਦੀ ਵਰਤੋਂ ਕਰਦੇ ਹਨ, ਜੋ ਕਿ ਇੱਕ ਲੈਚ ਜਾਂ ਫਲਿੱਪ-ਫਲੌਪ ਦੇ ਸਮਾਨ ਹੁੰਦਾ ਹੈ। ਪਰ BJTs ਦੀ ਬਜਾਏ MOS SRAM cell data ਦੀ ਸਥਿਰਤਾ ਬਣਾਈ ਰੱਖਣ ਲਈ ਕ੍ਰਾਸ ਕਪਲਡ MOSFET ਇਨਵਰਟਰਾਂ ਦੀ ਵਰਤੋਂ ਕਰਦੇ ਹਨ। MOS ਆਧਾਰਿਤ SRAM ਵਧੇਰੇ ਪਾਵਰ ਕੁਸ਼ਲ ਅਤੇ ਸਕੇਲੇਬਲ ਹੋਣ ਕਰਕੇ ਇਹ ਆਧੁਨਿਕ ਐਪਲੀਕੇਸ਼ਨਾਂ, ਜਿਵੇਂ ਕਿ ਕੈਸ਼ ਮੈਮੋਰੀ, ਐਮਬੈਡਡ ਸਿਸਟਮਾਂ ਅਤੇ ਮਾਈਕਰੋਕੰਟਰੋਲਰਾਂ ਵਿੱਚ ਬਾਈਪੋਲਰ SRAM ਦੀ ਥਾਂ ਲੈ ਚੁੱਕੀ ਹੈ। ਸਕਰੀਨ ਤੇ ਦਿਖਾਇਆ ਗਿਆ ਟੇਬਲ ਬਾਈਪੋਲਰ ਰੈਮ ਸੈੱਲਾਂ ਅਤੇ MOS ਰੈਮ ਸੈੱਲਾਂ ਦੇ ਵਿਚਕਾਰ ਅੰਤਰ ਨੂੰ ਸੰਖੇਪ ਰੂਪ ਵਿੱਚ ਦਰਸਾ ਰਿਹਾ ਹੈ। ਇਹਨਾਂ ਮੁੱਢਲੇ SRAM ਸੈੱਲਾਂ ਤੋਂ ਇਲਾਵਾ ਕੁਝ ਉੱਨਤ ਤਕਨੀਕੀ ਡਿਜ਼ਾਈਨ ਵੀ ਮੌਜੂਦ ਹਨ, ਜੋ ਕਾਰਗੁਜ਼ਾਰੀ, ਬਿਜਲੀ ਦੀ ਖਪਤ ਅਤੇ ਸਥਿਰਤਾ ਵਿੱਚ ਸੁਧਾਰ ਲਈ ਬਣਾਏ ਗਏ ਹਨ। ਇਹਨਾਂ ਵਿੱਚ ਸਭ ਤੋਂ ਆਮ ਤੌਰ ਤੇ ਵਰਤਿਆ ਜਾਣ ਵਾਲਾ ਡਿਜ਼ਾਈਨ 6 ਟਰਾਂਜ਼ਿਸਟਰ ਜਾਂ 6T SRAM cell ਹੈ, ਜੋ ਆਧੁਨਿਕ ਚਿੱਪਾਂ ਵਿੱਚ ਸਭ ਤੋਂ ਵੱਧ ਵਰਤੇ ਜਾਣ ਵਾਲੇ ਡਿਜ਼ਾਈਨਾਂ ਵਿੱਚੋਂ ਇੱਕ ਹੈ। ਇਸ ਤੋਂ ਇਲਾਵਾ 4 ਟਰਾਂਜ਼ਿਸਟਰ ਜਾਂ 4T SRAM cell ਵੀ ਮੌਜੂਦ ਹੈ, ਜੋ ਟਰਾਂਜ਼ਿਸਟਰਾਂ ਦੀ ਗਿਣਤੀ ਘਟਾਉਣ ਲਈ ਰਜ਼ਿਸਟਰਾਂ ਦੀ ਵਰਤੋਂ ਕਰਦਾ ਹੈ। ਇਸੇ ਤਰ੍ਹਾਂ 8 ਟਰਾਂਜ਼ਿਸਟਰ ਜਾਂ 8T ਅਤੇ 10 ਟਰਾਂਜ਼ਿਸਟਰ ਜਾਂ 10T SRAM cell ਵੀ ਬਣਾਏ ਗਏ ਹਨ, ਜੋ ਖਾਸ ਐਪਲੀਕੇਸ਼ਨਾਂ ਲਈ ਵਧੇਰੇ ਸਥਿਰਤਾ ਅਤੇ ਘੱਟ ਬਿਜਲੀ ਦੀ ਖਪਤ ਪ੍ਰਦਾਨ ਕਰਦੇ ਹਨ। ਹੁਣ ਆਓ ਅੱਗੇ ਵਧੀਏ ਅਤੇ ਸਮਝੀਏ ਕਿ SRAM ਨੂੰ ਇਸ ਦੀ ਕਾਰਜ ਪ੍ਰਣਾਲੀ ਅਤੇ ਸਿਸਟਮ ਦੇ ਹੋਰ ਭਾਗਾਂ ਨਾਲ ਤਾਲਮੇਲ ਕਰਨ ਦੇ ਆਧਾਰ ਤੇ ਕਿਵੇਂ ਵੰਡਿਆ ਜਾਂਦਾ ਹੈ। SRAM ਨੂੰ ਮੁੱਖ ਤੌਰ ਤੇ ਤਿੰਨ ਕਿਸਮਾਂ ਵਿੱਚ ਵੰਡਿਆ ਜਾਂਦਾ ਹੈ, ਜਿਨ੍ਹਾਂ ਨੂੰ ਏਸਿੰਕ੍ਰੋਨਸ SRAM, ਸਿੰਕ੍ਰੋਨਸ SRAM ਅਤੇ ਨਾਨ ਵੋਲੇਟਾਈਲ SRAM ਦੇ ਤੌਰ ਤੇ ਜਾਣਿਆ ਜਾਂਦਾ ਹੈ।
ਇਹਨਾਂ ਕਿਸਮਾਂ ਵਿੱਚ ਮੁੱਖ ਅੰਤਰ ਇਹ ਹੈ ਕਿ ਇਹ ਸਿਸਟਮ ਦੇ ਕਲੌਕ ਸਿਗਨਲ ਦੇ ਸੰਬੰਧ ਵਿੱਚ ਰੀਡ ਅਤੇ ਰਾਈਟ ਦੀਆਂ ਕਾਰਵਾਈਆਂ ਕਿਵੇਂ ਸੰਭਾਲਦੀਆਂ ਹਨ। ਪਹਿਲੀ ਕਿਸਮ ਏਸਿੰਕ੍ਰੋਨਸ SRAM ਹੈ, ਜੋ ਕਲੌਕ ਸਿਗਨਲ ਦੇ ਉੱਤੇ ਨਿਰਭਰ ਕੀਤੇ ਬਿਨਾਂ ਕੰਮ ਕਰਦੀ ਹੈ। ਇਸ ਕਿਸਮ ਦੀ ਮੈਮੋਰੀ ਵਿੱਚ ਜਦੋਂ ਵੀ ਕੰਟਰੋਲ ਸਿਗਨਲ ਕਿਰਿਆਸ਼ੀਲ ਹੁੰਦੇ ਹਨ, ਤਦ ਤੁਰੰਤ ਹੀ ਡਾਟਾ ਰੀਡ ਜਾਂ ਰਾਈਟ ਕੀਤਾ ਜਾਂਦਾ ਹੈ। ਕਿਉਂਕਿ ਇਹ ਸਿਸਟਮ ਕਲੌਕ ਨਾਲ ਸਿੰਕਰੋਨਾਈਜ਼ਡ ਨਹੀਂ ਹੁੰਦੀ, ਇਸ ਲਈ ਇਸ ਦਾ ਐਕਸੈਸ ਟਾਈਮ ਸਿਰਫ ਮੈਮੋਰੀ ਸੈੱਲਾਂ ਅਤੇ ਕੰਟਰੋਲ ਸਰਕਟਾਂ ਦੀ ਅੰਦਰੂਨੀ ਗਤੀ ਤੇ ਨਿਰਭਰ ਕਰਦਾ ਹੈ। ਅਸਿੰਕ੍ਰੋਨਸ SRAM ਆਮ ਤੌਰ ਤੇ ਰੀਡ ਅਤੇ ਰਾਈਟ ਦੀਆਂ ਕਾਰਵਾਈਆਂ ਲਈ ਵੱਖ-ਵੱਖ ਨਿਯੰਤਰਣ ਸਿਗਨਲ ਵਰਤਦੀ ਹੈ, ਜਿਵੇਂ ਕਿ ਚਿਪ ਸਿਲੈਕਟ, ਰਾਈਟ ਇਨੇਬਲ ਅਤੇ ਆਊਟਪੁੱਟ ਇਨੇਬਲ ਆਦਿ। ਇਹ ਕੰਟਰੋਲ ਸਿਗਨਲ ਨਿਰਧਾਰਿਤ ਕਰਦੇ ਹਨ ਕਿ ਮੈਮੋਰੀ ਕਦੋਂ ਕਿਰਿਆਸ਼ੀਲ ਹੋਵੇਗੀ ਅਤੇ ਡਾਟਾ ਟ੍ਰਾਂਸਫਰ ਕਦੋਂ ਹੋਵੇਗਾ। ਇਸ ਦੇ ਸਰਲ ਇੰਟਰਫੇਸ ਕਰਕੇ ਇਹ ਐਮਬੈਡਡ ਸਿਸਟਮ, ਉਦਯੋਗਿਕ ਕੰਟਰੋਲਰ ਅਤੇ ਨੈਟਵਰਕਿੰਗ ਡਿਵਾਈਸਸ ਵਿੱਚ ਵਿਆਪਕ ਰੂਪ ਵਿੱਚ ਵਰਤੀ ਜਾਂਦੀ ਹੈ। ਕਿਉਂਕਿ ਇਸ ਦਾ ਐਕਸੈਸ ਟਾਈਮ ਮੈਮੋਰੀ ਡਿਜ਼ਾਈਨ ਉੱਤੇ ਨਿਰਭਰ ਕਰਦਾ ਹੈ, ਇਸ ਲਈ ਇਹ ਉੱਚ ਗਤੀ ਵਾਲੀਆਂ ਐਪਲੀਕੇਸ਼ਨਾਂ ਵਿੱਚ ਸਿੰਕ੍ਰੋਨਸ SRAM ਦੇ ਮੁਕਾਬਲੇ ਘੱਟ ਭਰੋਸੇਯੋਗ ਹੁੰਦੀ ਹੈ। ਦੂਸਰੀ ਕਿਸਮ ਸਿੰਕ੍ਰੋਨਸ SRAM ਹੈ, ਜਿਸ ਨੂੰ SSRAM ਵੀ ਕਿਹਾ ਜਾਂਦਾ ਹੈ। ਇਹ ਕਲੌਕ ਸਿਗਨਲ ਦੇ ਨਾਲ ਸਿੰਕਰੋਨਾਈਜ਼ਡ ਰੂਪ ਵਿੱਚ ਕੰਮ ਕਰਦੀ ਹੈ। ਅਸਿੰਕ੍ਰੋਨਸ SRAM ਦੇ ਉਲਟ, ਜਿਸ ਵਿੱਚ ਐਕਸੈਸ ਟਾਈਮ ਬਦਲਦਾ ਰਹਿੰਦਾ ਹੈ, SSRAM ਨਿਰਧਾਰਿਤ ਕਲੌਕ ਸਾਈਕਲਸ ਤੇ ਰੀਡ ਅਤੇ ਰਾਈਟ ਦੀਆਂ ਕਾਰਵਾਈਆਂ ਕਰਦੀ ਹੈ। ਇਹ ਸਿੰਕਰੋਨਾਈਜੇਸ਼ਨ ਵਿਸ਼ੇਸ਼ ਤੌਰ ਤੇ ਉੱਚ ਗਤੀ ਪ੍ਰੋਸੈਸਰਾਂ ਅਤੇ ਕੈਸ਼ ਮੈਮੋਰੀ ਵਿੱਚ ਕਾਰਗੁਜ਼ਾਰੀ ਨੂੰ ਬਿਹਤਰ ਬਣਾਉਂਦੀ ਹੈ, ਕਿਉਂਕਿ ਡਾਟਾ ਸਿਰਫ ਨਿਰਧਾਰਿਤ ਕਲੌਕ ਪਲਸਸ ਤੇ ਹੀ ਟ੍ਰਾਂਸਫਰ ਹੁੰਦਾ ਹੈ। SSRAM ਉੱਚ ਗਤੀ ਐਪਲੀਕੇਸ਼ਨਾਂ ਵਿੱਚ ਗਲਤੀਆਂ ਦੀਆਂ ਸੰਭਾਵਨਾਵਾਂ ਨੂੰ ਘਟਾਉਂਦੀ ਹੈ। ਇਹ ਆਮ ਤੌਰ ਤੇ ਬਰਸਟ ਮੋਡ ਆਪਰੇਸ਼ਨ ਨੂੰ ਸ਼ਾਮਲ ਕਰਦੀ ਹੈ, ਜੋ ਇੱਕੋ ਕਲੌਕ ਸਾਈਕਲ ਵਿੱਚ ਬਹੁਤੇ ਸ਼ਬਦ ਦੇ ਡਾਟਾ ਨੂੰ ਰੀਡ ਜਾਂ ਰਾਈਟ ਕਰਨ ਦੀ ਸਹੂਲਤ ਦਿੰਦਾ ਹੈ, ਜਿਸ ਨਾਲ ਕੁੱਲ ਪ੍ਰਭਾਵਸ਼ੀਲਤਾ ਵੱਧਦੀ ਹੈ। ਕਈ SSRAM pipelining ਵੀ ਪ੍ਰਦਾਨ ਕਰਦੀਆਂ ਹਨ, ਜਿਸ ਵਿੱਚ ਡਾਟਾ ਪਹਿਲਾਂ ਹੀ ਲੋਡ ਕਰ ਲਿਆ ਜਾਂਦਾ ਹੈ, ਜਿਸ ਨਾਲ ਮੈਮੋਰੀ ਦੇਰੀ ਭਾਵ ਲੇਟੈਂਸੀ ਘੱਟ ਹੁੰਦੀ ਹੈ। ਇਹ ਵਿਸ਼ੇਸ਼ਤਾਵਾਂ SSRAM ਨੂੰ ਆਧੁਨਿਕ ਮਾਈਕਰੋਪ੍ਰੋਸੈਸਰਾਂ, ਗ੍ਰਾਫਿਕਸ ਕਾਰਡਾਂ ਅਤੇ ਡਿਜੀਟਲ ਸਿਗਨਲ ਪ੍ਰੋਸੈਸਿੰਗ ਸਿਸਟਮਾਂ ਲਈ ਆਦਰਸ਼ ਬਣਾਉਂਦੀਆਂ ਹਨ, ਜਿੱਥੇ ਉੱਚ ਗਤੀ ਅਤੇ ਘੱਟ ਦੇਰੀ ਵਾਲੀ ਮੈਮੋਰੀ ਐਕਸੈਸ ਲੋੜੀਂਦੀ ਹੁੰਦੀ ਹੈ। ਤੀਸਰੀ ਕਿਸਮ ਨਾਨ ਵੋਲੇਟਾਈਲ SRAM ਹੈ, ਜਿਸ ਨੂੰ NVSRAM ਵੀ ਕਿਹਾ ਜਾਂਦਾ ਹੈ। ਇਹ ਆਪਣਾ ਡਾਟਾ ਤਦ ਵੀ ਸਟੋਰ ਰੱਖਦੀ ਹੈ ਜਦੋਂ ਬਿਜਲੀ ਸਪਲਾਈ ਬੰਦ ਹੋ ਜਾਂਦੀ ਹੈ। ਇਹ ਵਿਸ਼ੇਸ਼ਤਾ ਬੈਕਅਪ ਪਾਵਰ ਸਰੋਤ ਨੂੰ ਸ਼ਾਮਲ ਕਰਕੇ ਜਾਂ SRAM ਨੂੰ ਨਾਨ ਵੋਲੇਟਾਈਲ ਮੈਮੋਰੀ ਜਿਵੇਂ ਕਿ EEPROM ਜਾਂ ਫਲੈਸ਼ ਮੈਮੋਰੀ ਨਾਲ ਜੋੜ ਕੇ ਹਾਸਲ ਕੀਤੀ ਜਾਂਦੀ ਹੈ। ਕੁਝ NVSRAM chip on chip battery ਦੀ ਵਰਤੋਂ ਕਰਦੀਆਂ ਹਨ, ਜਦਕਿ ਕੁਝ ਹੋਰ ਦੂਸਰੇ ਨਾਨ ਵੋਲੇਟਾਈਲ ਸਟੋਰੇਜ ਤੱਤਾਂ ਤੇ ਨਿਰਭਰ ਕਰਦੀਆਂ ਹਨ ਤਾਂ ਜੋ ਡਾਟਾ ਸਟੋਰ ਰਹੇ। ਇਹ ਨੈਟਵਰਕਿੰਗ ਉਪਕਰਨਾਂ, ਆਟੋਮੋਟਿਵ ਇਲੈਕਟ੍ਰੋਨਿਕਸ ਅਤੇ ਉਦਯੋਗਿਕ ਆਟੋਮੇਸ਼ਨ ਸਿਸਟਮਾਂ ਵਿੱਚ ਵਰਤੀ ਜਾਂਦੀ ਹੈ, ਜਿੱਥੇ ਡਾਟਾ ਸੰਭਾਲਣਾ ਬਹੁਤ ਜ਼ਰੂਰੀ ਹੁੰਦਾ ਹੈ।
NVSRAM ਇਹ ਯਕੀਨੀ ਬਣਾਉਂਦੀ ਹੈ ਕਿ ਮਹੱਤਵਪੂਰਨ ਸਿਸਟਮ ਜਾਣਕਾਰੀ ਅਤੇ ਲੌਗ ਬਿਜਲੀ ਬੰਦ ਹੋਣ ਤੋਂ ਬਾਅਦ ਵੀ ਬਰਕਰਾਰ ਰਹਿਣ, ਜਿਸ ਕਰਕੇ ਇਹ ਰੀਅਲ ਟਾਈਮ ਅਤੇ ਸੁਰੱਖਿਆ ਸੰਬੰਧੀ ਐਪਲੀਕੇਸ਼ਨਾਂ ਲਈ ਅਤੀ ਮਹੱਤਵਪੂਰਨ ਬਣ ਜਾਂਦੀ ਹੈ। ਕਿਉਂਕਿ SRAM ਤੇਜ਼ ਹੈ ਅਤੇ ਇਸ ਨੂੰ ਰਿਫਰੈਸ਼ ਕਰਨ ਦੀ ਲੋੜ ਨਹੀਂ ਪੈਂਦੀ, ਇਹ ਉਹਨਾਂ ਐਪਲੀਕੇਸ਼ਨਾਂ ਵਿੱਚ ਵਰਤੀ ਜਾਂਦੀ ਹੈ ਜਿੱਥੇ ਉੱਚ ਗਤੀ ਵਾਲੀ ਮੈਮਰੀ ਐਕਸੈਸ ਲਾਜ਼ਮੀ ਹੁੰਦੀ ਹੈ। SRAM ਦੀ ਇੱਕ ਬਹੁਤ ਮਹੱਤਵਪੂਰਨ ਵਰਤੋਂ ਕੈਸ਼ ਮੈਮਰੀ ਵਿੱਚ ਹੁੰਦੀ ਹੈ। ਆਧੁਨਿਕ ਮਾਈਕਰੋਪ੍ਰੋਸੈਸਰ ਅਤੇ ਕੰਪਿਊਟਰ ਬਹੁਤ ਸਾਰੇ ਲੈਵਲ ਦੀ ਕੈਸ਼ ਮੈਮਰੀ ਵਰਤਦੇ ਹਨ, ਜਿਵੇਂ ਕਿ L1, L2 ਅਤੇ L3 cash, ਤਾਂ ਜੋ ਵਾਰ-ਵਾਰ ਵਰਤਿਆ ਜਾਣ ਵਾਲਾ ਡਾਟਾ ਸਟੋਰ ਕੀਤਾ ਜਾ ਸਕੇ। ਕੈਸ਼ ਮੈਮਰੀ ਨੂੰ ਇਸ ਦੀ ਗਤੀ ਅਤੇ ਪ੍ਰੋਸੈਸਰ ਦੇ ਨੇੜੇ ਹੋਣ ਦੇ ਆਧਾਰ 'ਤੇ ਵੱਖ-ਵੱਖ ਪੱਧਰਾਂ ਵਿੱਚ ਵੰਡਿਆ ਜਾਂਦਾ ਹੈ। L1 cash ਸਭ ਤੋਂ ਛੋਟੀ ਅਤੇ ਤੇਜ਼ ਹੁੰਦੀ ਹੈ। ਇਹ ਪ੍ਰੋਸੈਸਰ ਕੋਰ ਦੇ ਅੰਦਰ ਹੁੰਦੀ ਹੈ ਤਾਂ ਜੋ ਜ਼ਰੂਰੀ ਡਾਟਾ ਤੁਰੰਤ ਐਕਸੈਸ ਕੀਤਾ ਜਾ ਸਕੇ। L2 cash ਵੱਡੀ ਪਰ ਥੋੜ੍ਹੀ ਹੌਲੀ ਹੁੰਦੀ ਹੈ ਅਤੇ ਇਹ ਦੂਸਰੇ ਸਟੋਰੇਜ ਪੱਧਰ ਵਜੋਂ ਕੰਮ ਕਰਦੀ ਹੈ, ਜੋ ਕਿ ਜਾਂ ਤਾਂ ਹਰ ਕੋਰ ਲਈ ਵੱਖਰਾ ਹੁੰਦਾ ਹੈ ਜਾਂ ਫਿਰ ਸਾਂਝਾ। L3 cash ਹੋਰ ਵੀ ਵੱਡੀ ਹੁੰਦੀ ਹੈ ਅਤੇ ਇਹ ਸਭ ਕੋਰਾਂ ਵਿਚਕਾਰ ਸਾਂਝੀ ਹੁੰਦੀ ਹੈ, ਜਿਸ ਨਾਲ ਮੁੱਖ ਮੈਮਰੀ ਨੂੰ ਐਕਸੈਸ ਕਰਨ ਵਿੱਚ ਲੱਗਣ ਵਾਲੇ ਸਮੇਂ ਨੂੰ ਘਟਾਇਆ ਜਾਂਦਾ ਹੈ। ਕੁਝ ਆਧੁਨਿਕ ਪ੍ਰੋਸੈਸਰਾਂ ਵਿੱਚ ਹੋਰ ਵੀ ਵਧੀਆ ਪ੍ਰਦਰਸ਼ਨ ਲਈ L4 cash ਵੀ ਸ਼ਾਮਲ ਕੀਤੀ ਜਾਂਦੀ ਹੈ। SRAM ਨੂੰ ਮਾਈਕਰੋਕੰਟਰੋਲਰ ਅਤੇ ਡਿਜੀਟਲ ਪ੍ਰੋਸੈਸਰਾਂ ਦੇ ਅੰਦਰ ਰਜਿਸਟਰ ਫਾਈਲਾਂ ਵਿੱਚ ਵੀ ਵਰਤਿਆ ਜਾਂਦਾ ਹੈ। ਰਜਿਸਟਰ ਇੱਕ ਪ੍ਰੋਸੈਸਰ ਦੇ ਅੰਦਰ ਛੋਟੀਆਂ ਮੈਮਰੀ ਲੋਕੇਸ਼ਨਾਂ ਹੁੰਦੀਆਂ ਹਨ ਜੋ ਆਰਜ਼ੀ ਡਾਟਾ ਅਤੇ ਨਿਰਦੇਸ਼ਾਂ ਨੂੰ ਸਟੋਰ ਕਰਦੇ ਹਨ। ਕਿਉਂਕਿ SRAM ਦੀ ਐਕਸੈਸ ਸਪੀਡ ਬਹੁਤ ਤੇਜ਼ ਹੁੰਦੀ ਹੈ, ਇਸ ਕਰਕੇ ਇਹ ਉਹਨਾਂ ਤਤਕਾਲ ਮੁੱਲਾਂ ਨੂੰ ਸਟੋਰ ਕਰਨ ਲਈ ਬਹੁਤ ਉਚਿਤ ਹੈ ਜੋ ਪ੍ਰੋਸੈਸਿੰਗ ਲਈ ਲੋੜੀਂਦੇ ਹੁੰਦੇ ਹਨ। ਬਹੁਤ ਸਾਰੇ ਉਦਯੋਗਿਕ ਨਿਯੰਤਰਣ ਸਿਸਟਮ, ਰੋਬੋਟਿਕਸ ਅਤੇ ਆਟੋਮੋਟਿਵ ਇਲੈਕਟ੍ਰੋਨਿਕਸ SRAM 'ਤੇ ਨਿਰਭਰ ਕਰਦੇ ਹਨ ਤਾਂ ਜੋ ਨਾਜ਼ੁਕ ਐਪਲੀਕੇਸ਼ਨਾਂ ਵਿੱਚ ਤੇਜ਼ ਡਾਟਾ ਪ੍ਰੋਸੈਸਿੰਗ ਹੋ ਸਕੇ। SRAM ਦਾ ਇੱਕ ਹੋਰ ਮਹੱਤਵਪੂਰਨ ਉਪਯੋਗ ਬਫਰ ਮੈਮਰੀ ਵਜੋਂ ਹੁੰਦਾ ਹੈ, ਜੋ ਨੈਟਵਰਕਿੰਗ ਡਿਵਾਈਸਿਸ ਵਿੱਚ, ਜਿਵੇਂ ਕਿ ਰਾਊਟਰ, ਸਵਿਚ ਅਤੇ ਮੋਡਮ ਵਿੱਚ ਲੋੜੀਂਦੀ ਹੁੰਦੀ ਹੈ। ਇਹਨਾਂ ਡਿਵਾਈਸਿਸ ਵਿੱਚ SRAM ਆਰਜ਼ੀ ਤੌਰ 'ਤੇ ਡਾਟਾ ਪੈਕਟਾਂ ਨੂੰ ਸੰਭਾਲਦੀ ਹੈ ਜਦ ਤੱਕ ਕਿ ਉਹ ਟਰਾਂਸਮਿਟ ਜਾਂ ਪ੍ਰੋਸੈਸ ਨਹੀਂ ਹੋ ਜਾਂਦੇ। ਕਿਉਂਕਿ ਨੈਟਵਰਕ ਆਪਰੇਸ਼ਨਾਂ ਵਿੱਚ ਘੱਟ ਦੇਰੀ ਵਾਲੀ ਮੈਮਰੀ ਐਕਸੈਸ ਦੀ ਲੋੜ ਹੁੰਦੀ ਹੈ, SRAM ਨਿਰਵਿਘਨ ਡਾਟਾ ਪ੍ਰਵਾਹ ਨੂੰ ਯਕੀਨੀ ਬਣਾਉਣ ਵਿੱਚ ਅਹਿਮ ਭੂਮਿਕਾ ਨਿਭਾਉਂਦੀ ਹੈ। ਇਹ video card, digital signal processing ਸਿਸਟਮਾਂ ਅਤੇ ਉੱਚ ਗਤੀ ਵਾਲੀਆਂ ਕੰਪਿਊਟਿੰਗ ਐਪਲੀਕੇਸ਼ਨਾਂ ਵਿੱਚ ਵੀ ਵਰਤੀ ਜਾਂਦੀ ਹੈ, ਜਿੱਥੇ ਰੀਅਲ ਟਾਈਮ ਕਾਰਗੁਜ਼ਾਰੀ ਲਈ ਤੇਜ਼ ਡਾਟਾ ਟ੍ਰਾਂਸਫਰ ਬਹੁਤ ਜ਼ਰੂਰੀ ਹੁੰਦਾ ਹੈ। ਇਸ ਤੋਂ ਇਲਾਵਾ SRAM field programmable gate arrays ਭਾਵ FPGAs ਅਤੇ ਐਪਲੀਕੇਸ਼ਨ ਸਪੈਸੀਫਿਕ ਇੰਟੀਗ੍ਰੇਟਿਡ ਸਰਕਿਟਸ ਭਾਵ ASICs ਵਿੱਚ ਵੀ ਵਰਤੀ ਜਾਂਦੀ ਹੈ। ਇਹਨਾਂ ਡਿਵਾਈਸਸ ਵਿੱਚ SRAM logic ਬਣਤਰਾਂ ਅਤੇ ਲੁੱਕਅਪ ਟੇਬਲਾਂ ਨੂੰ ਸਟੋਰ ਕਰਨ ਵਿੱਚ ਮਦਦ ਕਰਦੀ ਹੈ, ਜਿਸ ਨਾਲ ਸਰਕਟਾਂ ਨੂੰ ਗਤੀਸ਼ੀਲ ਤਰੀਕੇ ਨਾਲ ਮੁੜ ਪ੍ਰੋਗਰਾਮ ਕੀਤਾ ਜਾ ਸਕਦਾ ਹੈ।
ਕੁਝ ਬੈਟਰੀ ਨਾਲ ਚੱਲਣ ਵਾਲੇ ਯੰਤਰ, ਵਿਗਿਆਨਿਕ ਉਪਕਰਣਾਂ ਅਤੇ ਪੁਲਾੜ ਸਿਸਟਮਾਂ ਵਿੱਚ ਵੀ SRAM ਦੀ ਵਰਤੋਂ ਕੀਤੀ ਜਾਂਦੀ ਹੈ, ਕਿਉਂਕਿ ਇਹ ਸਟੈਂਡਬਾਈ ਮੋਡ ਵਿੱਚ ਘੱਟ ਬਿਜਲੀ ਖਪਤ ਕਰਦੀ ਹੈ। ਸੰਖੇਪ ਵਿੱਚ, SRAM ਪ੍ਰੋਸੈਸਰਾਂ ਵਿੱਚ ਕੈਸ਼ ਮੈਮੋਰੀ, ਮਾਈਕਰੋਕੰਟਰੋਲਰਾਂ ਵਿੱਚ ਰਜਿਸਟਰ ਫਾਈਲਾਂ, ਨੈੱਟਵਰਕਿੰਗ ਡਿਵਾਈਸਸ ਵਿੱਚ ਬਫਰ ਮੈਮੋਰੀ, ਉੱਚ ਗਤੀ ਗਣਨਾ ਅਤੇ ਐਮਬੈਡਡ ਸਿਸਟਮਾਂ ਲਈ ਅਤੀ ਜ਼ਰੂਰੀ ਹੈ। ਆਪਣੀ ਤੇਜ਼ ਐਕਸੈਸ ਸਪੀਡ ਅਤੇ ਭਰੋਸੇਯੋਗਤਾ ਕਰਕੇ ਇਹ ਵਿਆਪਕ ਤੌਰ 'ਤੇ ਉਹਨਾਂ ਐਪਲੀਕੇਸ਼ਨਾਂ ਵਿੱਚ ਵਰਤੀ ਜਾਂਦੀ ਹੈ ਜਿੱਥੇ ਰੀਅਲ ਟਾਈਮ ਡਾਟਾ ਪ੍ਰੋਸੈਸਿੰਗ ਦੀ ਲੋੜ ਹੁੰਦੀ ਹੈ। ਇਸ ਨਾਲ ਆਓ ਇਸ ਲੈਕਚਰ ਨੂੰ ਇੱਥੇ ਸਮਾਪਤ ਕਰਦੇ ਹਾਂ। ਇਸ ਲੈਕਚਰ ਵਿੱਚ ਅਸੀਂ SRAM, ਇਸ ਦੀ ਕਾਰਗੁਜ਼ਾਰੀ, ਕਿਸਮਾਂ ਅਤੇ ਐਪਲੀਕੇਸ਼ਨਾਂ ਬਾਰੇ ਵਿਸਥਾਰ ਵਿੱਚ ਜਾਣਕਾਰੀ ਪ੍ਰਾਪਤ ਕੀਤੀ ਹੈ। ਅਸੀਂ SRAM ਦੀਆਂ ਵੱਖ-ਵੱਖ ਕਿਸਮਾਂ, ਜਿਵੇਂ ਕਿ ਅਸਿੰਕ੍ਰੋਨਸ, ਸਿੰਕ੍ਰੋਨਸ ਅਤੇ ਨਾਨ ਵੋਲੇਟਾਈਲ SRAM ਦੀ ਵੀ ਜਾਣਕਾਰੀ ਪ੍ਰਾਪਤ ਕੀਤੀ ਅਤੇ ਬਾਈਪੋਲਰ ਤੇ MOS SRAM ਸੈੱਲਾਂ ਦੀ ਤੁਲਨਾ ਕੀਤੀ। ਅਸੀਂ ਸਿੱਖਿਆ ਕਿ SRAM ਇੱਕ ਉੱਚ ਗਤੀ ਵਾਲੀ ਵੋਲੇਟਾਈਲ ਮੈਮੋਰੀ ਹੈ, ਜੋ ਕਿ ਕੈਸ਼ ਮੈਮੋਰੀ, ਰਜਿਸਟਰ ਫਾਈਲਾਂ, ਨੈੱਟਵਰਕਿੰਗ, ਬਫਰ ਅਤੇ ਐਮਬੈਡਡ ਸਿਸਟਮਾਂ ਵਿੱਚ ਵਰਤੀ ਜਾਂਦੀ ਹੈ। ਆਪਣੀ ਤੇਜ਼ ਐਕਸੈਸ ਸਪੀਡ ਅਤੇ ਭਰੋਸੇਯੋਗਤਾ ਕਰਕੇ SRAM ਆਧੁਨਿਕ ਡਿਜੀਟਲ ਸਿਸਟਮਾਂ ਵਿੱਚ ਵੱਡੇ ਪੱਧਰ 'ਤੇ ਵਰਤੀ ਜਾਂਦੀ ਹੈ। ਇਸ ਲੈਕਚਰ ਵਿੱਚ ਸ਼ਾਮਲ ਹੋਣ ਲਈ ਧੰਨਵਾਦ।